ਨੂਰਾ ਸਿੰਘ।
ਵੀਰੋ, ਤੁਸੀਂ ਅੱਜ ਫੇਰ ਆਪਣੇ ਨੂਰਾਂ ਦੇ ਪੈਰ ਬਣਾਉਂਦੇ ਜੀ, ਤੁਹਾਨੂੰ ਬਾਈ ਤਰਸੇਮ ਨਾਲ ਟੱਕਰ ਕਰਾਉਂਦੇ ਆ। ਹੋਰ ਤਰਸੇਮ, ਕੀ ਹਾਲ ਹੈ?
ਜੀ। ਬਹੁਤ ਵਧੀਆ ਜੀ, ਹੋਰ ਸੁਣਾਓ?
ਵਧੀਆ।
ਵਧੀਆ ਜੀ।
ਤਰਸੇਮ, ਆਪਾਂ ਨੂੰ ਨੂਰਾਂ ਦੇ ਪਹਿਲਾਂ ਕਿੰਨਾ ਚਿਰ ਹੋ ਗਿਆ ਪੈਰ ਬਣਾਏ, ਤੈਨੂੰ ਪਤਾ ਹੋ ਸ਼ਾਇਦ ਲਗਭਗ?
ਸ਼ਾਇਦ ਹੋ ਗਏ ਆਪਾਂ ਨੂੰ ਪੰਜਾਹ ਕੁ ਦਿਨ ਤਾਂ ਹੋ ਗਏ।
ਹਾਂ, ਤੇ ਕਿੰਨੇ ਘੱਟ ਤੋਂ ਘੱਟ ਜ਼ਰੂਰੀ ਹੁੰਦੇ ਆ?
ਬਸ ਸਹੀ ਟਾਈਮ ਹੈਗਾ ਇਹਨਾਂ ਦਾ।
ਸਹੀ ਟਾਈਮ ਹੈ,
ਹਾਂ, ਜਮਾ ਸਹੀ ਹੈਗਾ। ਪੈਰ ਵੀ ਦੇਖੋ ਕਿੰਨਾ ਭਰ ਗਿਆ ਹੈਗਾ ਪਹਿਲਾਂ ਨਾਲੋਂ ਚਾਲੀ ਪੰਜਾਹ ਦਿਨਾਂ ਦੇ ਵਿੱਚ ਹਨਾ।
ਠੀਕ ਹੈ। ਤੇ ਪੈਰ ਤੈਨੂੰ ਕਿੰਨਾ ਕੁ ਮੰਨ ਕੇ ਚੱਲ ਵੀ ਖਰਾਬ ਲੱਗਦਾ ਅੱਗੇ, ਵੀ ਕਿੰਨਾ ਕੁ ਬਣਾਉਣਾ ਪਊਗਾ ਵੀ ਖਰਾ?
ਹੂੰ ਹੂੰ। ਤੇ ਪੈਰ ਤਾਂ ਬਾਈ ਯਾਰ ਹੁਣ ਬਣੂਗਾ ਤਾਂ ਪੂਰਾ ਵਧੀਆ ਜੀ।
ਅੱਛਾ, ਵੀ ਜੇ ਆਪਾਂ ਇੰਨੇ ਕੁ ਚਿਰ ਬਾਅਦ ਜਦੋਂ ਬਣਾਉਂਦੇ ਕੋਈ ਜ਼ਿਆਦਾ ਵੀ ਖਰਾਬ ਤਾਂ ਨਹੀਂ ਹੋਇਆ ਨਾ ਅਜੇ ਤੱਕ?
ਕਿਉਂ ਐ ਨਾ ਵੀ ਹਾਂ, ਨਾ ਨਾ, ਵੈਸੇ ਸਹੀ ਪਿਆ ਹੈਗਾ ਵੀ ਇੰਨੇ ਟਾਈਮ ਤੱਕ ਨਾ ਜ਼ਰੂਰੀ ਆ ਬਣਾਉਣਾ ਪੈਰ।
ਠੀਕ ਹੈ, ਪੰਜਾਹ ਵੀ ਪਚਵੰਜਾ ਦਿਨਾਂ ਤੱਕ, ਸੱਠ ਦਿਨਾਂ ਤੱਕ।
ਪੰਜਾਹ ਕੁ ਦਿਨਾਂ ਤੱਕ, ਹਾਂ, ਪੰਜਾਹ ਸੱਠ ਦਿਨਾਂ ਤੱਕ।
ਠੀਕ ਹੈ। ਤੇ ਹੁਣ ਤੁਸੀਂ ਮੰਨ ਕੇ ਚੱਲ ਵੀ ਜੇ ਪਹਿਲੀ ਵਾਰ ਸ਼ੁਰੂ ਨੂਰੀ ਇਹਨੂੰ ਕਰਿਆ, ਨੂਰੀ ਨੂੰ ਹੀ?
ਹਾਂ, ਪਹਿਲੀ ਵਾਰ
ਠੀਕ ਹੈ। ਤੇ ਹੋਰ ਫਿਰ?
ਪਹਿਲੀ ਵਾਰ। ਉਸ ਤੋਂ ਬਾਅਦ ਹੋਰ ਚਾਹਾਂਗੇ ਆਹ ਘੋੜੀਆਂ ਦਾ ਬਣਾ ਕੇ ਆਪਣੀਆਂ ਦੇ
ਠੀਕ ਹੈ।
ਹੈਗੀਆਂ ਦਸ ਬਾਰਾਂ ਘੋੜੀਆਂ।
ਅੱਛਾ, ਠੀਕ ਹੈ।
ਹੂੰ।
ਤੇ ਇਹਨੂੰ ਤੁਸੀਂ ਅੱਜ ਆਪਾਂ ਨੇ ਜੋ ਪਛਾੜੀ ਪਛੂੜੀ ਲਾਈ ਤੇ ਕੋਈ ਗੱਲ ਨਹੀਂ, ਸੀਲ ਹੈ ਵੀ ਨੂਰੀ?
ਇਹਦਾ ਸੀ ਇਹਦਾ ਸੀਲ ਹੀ ਹੈ, ਇਹ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਠੀਕ ਹੈ। ਜਿਵੇਂ ਆਪਣੇ ਸ਼ੇਰ ਪਛੂਰੇ ਹੁੰਦੇ ਉਹਨਾਂ ਨੂੰ ਤੁਹਾਨੂੰ ਕਰਨਾ ਪੈਂਦਾ ਹਨਾ ਪ੍ਰਬੰਧ?
ਹਾਂ ਹਾਂ, ਲਾਉਣਾ ਪੈਂਦਾ ਹੈ ਮੂੰਗੇ ਮੰਗੇ, ਕਈ ਵਾਰੀ ਪੈਰ ਨਹੀਂ ਬਣਵਾਉਂਦੇ ਤਾਂ ਫਿਰ ਰੱਸੇ ਰੁੱਸਾ ਵੀ ਲਾਉਣਾ ਪੈ ਜਾਂਦਾ ਹੈਗਾ।
ਠੀਕ ਹੈ ਜੀ। ਅੱਛਾ ਅੱਛਾ, ਅੱਜ ਫਿਰ ਪੂਰੀ ਤਿਆਰੀ 'ਚ ਆਇਆ ਹੈ।
ਤਿਆਰੀ ਤਾਂ ਫੁੱਲ ਬਈ ਯਾਰ ਹੁੰਦੀ ਹੈਗੀ ਯਾਰ।
ਠੀਕ ਹੈ। ਤੇ ਆਪਣੇ ਏਰੀਏ 'ਚ ਫਿਰ ਅੱਜ ਤੂੰ ਕਿਹੜੇ ਕਿਹੜੇ ਸਾਈਡ ਜਾਏਗਾ?
ਬਸ ਆਪਣੇ ਪਿੰਡ ਹੀ ਆ ਅੱਜ ਤਾਂ।
ਅੱਛਾ, ਠੀਕ ਹੈ। ਤੇ ਕੀ ਪਿੰਡ ਆਪਣਾ ਦੱਸਿਆ ਇਸ ਵੀਰੇ?
ਧਰਮ ਧਰਮਪੁਰਾ।
ਧਰਮਪੁਰਾ, ਧਰਮਪੁਰੇ ਦਾ ਆਰਨੇ ਜਿਸ ਦਾ ਵੀਰ ਗਾਇਕ ਵੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ। ਹੋਰ ਫਿਰ ਵਧੀਆ ਘਰੇ ਸਾਰਾ ਚੱਲ ਰਿਹਾ?
ਹਾਂ ਹਾਂ, ਬਹੁਤ ਵਧੀਆ ਚੱਲੀ ਜਾਂਦਾ ਬਈ।
ਠੀਕ ਹੈ। ਤੇ ਆਪ ਨੂੰ ਮੰਨ ਕੇ ਚੱਲੇ ਥੋੜੇ ਜਿਹੇ ਮੰਨ ਕੇ ਚੱਲ ਪੰਜਾਹ ਸੱਠ ਦਿਨਾਂ ਤੋਂ ਪੈਰ ਬਣਾਉਂਦੇ ਆ, ਫਿਰ ਥੋੜਾ ਹੀ ਸਮਾਂ ਲੱਗਦਾ ਹੋਊਗਾ।
ਹਾਂ ਹਾਂ। ਕਿਵੇਂ ਵੀਰੇ?
ਸਮਾਂ ਵੀ ਜਦ ਪੈਰ ਬਣਾਉਣ ਤੋਂ ਜ਼ਿਆਦਾ ਖਰਾਬ ਫਿਰ ਜ਼ਿਆਦਾ ਸਮਾਂ ਲੱਗ ਜਾਂਦਾ ਹੋਊ ਹਨਾ।
ਹਾਂ, ਨਹੀਂ ਸਮਾਂ ਵੀ ਤਾਂ ਐ ਨਾ ਵੀ ਭਾਈ ਪੈਰ ਹੁਣ ਸਹੀ ਹੈਗੇ, ਫਿਰ ਜ਼ਿਆਦਾ ਖਰਾਬ ਹੋ ਜਾਂਦੇ ਨੇ।
ਠੀਕ ਹੈ। ਅੱਛਾ ਅੱਛਾ,
ਪੈਰਾਂ 'ਚ ਸਮੈਲ ਵੀ ਬਾਹਲੀ ਆਉਣ ਲੱਗ ਜਾਂਦੀ ਹੈ ਫਿਰ ਆ, ਕਿਉਂ ਫਿਰ ਕੀੜਾ ਕੂੜੇ ਪੈਣ ਦੇ ਡਰ ਹੋ ਜਾਂਦਾ ਹੈਗੇ।
ਹਾਂ ਹਾਂ ਹਾਂ, ਠੀਕ ਹੈ।
ਆਹ ਚਫਰਾ ਹੋ ਗਿਆ ਜਿਹੜਾ ਗਲ ਜਾਂਦਾ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ। ਕੋਈ ਪਾਉਣਾ ਨਹੀਂ ਪੈਂਦਾ।
ਸੋਹਣਾ ਬਣਦਾ ਘੋੜੀ ਦਾ।
ਤੇ ਵੀਰ ਨੇ ਹੁਣ ਇੱਕ ਪਹਿਲਾ ਪੈਰ ਬਣਾਤਾ ਇੱਕ ਅੱਗੇ ਵਾਲਾ, ਤੇ ਦੂਜੇ ਪਾਸੇ ਤਿਆਰੀ ਕਰਦਾ ਹੈਗਾ।
ਤਰਸੇਮ ਇਹ ਮਤਲਬ ਸੁੰਬ ਚ ਤ- ਤੇੜ ਕਦੋਂ ਆ ਜੂਈ?
ਖੁਸ਼ਕੀ ਕਾਰਨ ਆ ਗਈ।
ਹੈ?
ਖੁਸ਼ਕੀ ਕਾਰਨ ਵੀ ਆ ਜਾਂਦੀ, ਮਿੱਟੀ ਚੜ੍ਹਨ ਲੱਗ ਜਾਂਦੀ ਤਾਂ ਵੀ ਆ ਜਾਂਦੀ ਹੈਗੀ।
ਅੱਛਾ ਜੀ। ਮਿੱਟੀ ਤਾਂ ਇਹ ਰਹਿੰਦੀ ਤੇ ਆਪਣੇ ਜਾਨੀ ਤੇ ਕੱਚੇ ਥਾਂ 'ਚ ਹੀ ਰਹਿੰਦੀ ਹੈ ਵੀ ਕਿਤੇ ਵੀ
ਯਾਨੀ
ਹਾਂ ਹਾਂ, ਕੱਚੇ ਨਹੀਂ ਫਿਰ ਪੱਕਾ ਵੀ ਜ- ਮਤਲਬ ਕੱਚਾ ਜ਼ਰੂਰੀ ਹੈ ਘੋੜੇ ਨੂੰ, ਕੱਚਾ ਘੋੜੇ ਬਿਨਾਂ ਰਹਿੰਦਾ ਹੀ ਨਹੀਂ।
ਆਪਣਾ ਪੁੱਠਾ ਥਾਂ ਤਾਂ ਹੈ ਨਹੀਂ। ਨਹੀਂ, ਇਹ ਇਹ ਤਾਂ ਰਹਿੰਦੀ ਕੱਚੇ 'ਚ ਆ ਯਾਰ, ਤੇੜ ਆਉਣ ਦਾ ਹੱਕ ਨਹੀਂ ਬਣਦਾ ਇਹਦੇ ਸੁੰਬ 'ਚ।
ਹਾਂ, ਮਿੱਟੀ ਚੜ ਜਾਂਦੀ ਹੈਗੀ ਜਾਨਵਰ ਦੇ ਪੈਰਾਂ ਨੂੰ ਨਾ।
ਪੈਰ ਮੰਨ ਕੇ ਚੱਲ ਵੀ ਸੁੱਕਾ ਹੋਊਗਾ ਤਾਂ ਕਰਕੇ ਤੇ ਰੇੜ ਪਈ ਹੋਊ।
ਹਾਂ, ਸੁੱਕਣ ਕਰਕੇ ਵੀ ਤੇੜ ਪੈ ਜਾਂਦੀ ਹੈਗੀ।
ਠੀਕ ਹੈ।
ਇਹਦਾ ਫਿਰ ਹੱਲ ਕੋਈ ਹੋ ਸਕਦਾ ਵੀ ਜਿਹੜੇ ਵੀ ਜਾਣੀ ਕਿ ਆਪਾਂ ਵੀ ਨਮੀ ਦੇ ਵਿੱਚ ਰੱਖਣਾ ਹੋਵੇ ਜਿਵੇਂ ਹੈ?
ਹੱਲ ਤਾਂ ਆਪਾਂ ਜਿੰਨਾ ਕੁ ਕਰ ਸਕਦੇ ਹਾਂ। ਹਾਂ ਹਾਂ, ਆਹ ਖੁਸ਼ਕੀ ਵੀ ਹੈਗੀ ਥੋੜੀ ਬਹੁਤੀ ਪੈਰਾਂ ਨੂੰ, ਇਹਨੂੰ ਪਾਊਡਰ ਪੂਡਰ ਚਾਹੀਦਾ ਹੈਗਾ।
ਠੀਕ ਹੈ। ਅੱਛਾ,
ਹੂੰ
ਹਾਂ ਜਿਵੇਂ
ਆਟਾ ਬਣਿਆ ਜੇ ਪਿਆ ਹੈਗਾ ਜਿਵੇਂ ਕਿ।
ਠੀਕ ਹੈ।
ਹੂੰ
ਵੀ ਸਪੈਸ਼ਲ ਕੋਈ ਫੀਡ ਫੂਡ ਪਾਈ ਇਹਦੇ ਸੁੰਬਾਂ ਵਾਸਤੇ?
ਫੀਡ ਨਹੀਂ, ਸੁੰਬਾ ਵਾਸਤੇ ਪਾਊਡਰ ਆਉਂਦੇ ਨੇਗੇ ਸਪੈਸ਼ਲ, ਉਹ ਦੇ ਦੇ।
ਅੱਛਾ ਜੀ। ਜਿਵੇਂ ਮਤਲਬ ਕਿ ਹੁਣ ਸੂਣ 'ਚ ਥੋੜ੍ਹਾ ਟਾਈਮ ਰਿਹਾ, ਗੱਭਣ ਨੂੰ ਡਰ ਤਾਂ ਨਹੀਂ ਇਹਨੂੰ?
ਯਾਰ ਉਹਦਾ ਤਾਂ ਕੀ ਡਰ ਹੈਗਾ,
ਅੱਛਾ।
ਉਹ ਤਾਂ ਚੱਲ ਡਾਕਟਰ
ਕਈ
ਉਹ ਤਾਂ ਡਾਕਟਰ ਦੀ ਸਲਾਹ ਲਈ ਜਾਊਗੀ ਵੀ।
ਦੀ ਸਲਾਹ ਵੀ ਲਈ ਜਾਂਦੀ ਹੈ ਨਾ।
ਹਾਂ, ਵੀ ਕਈ ਵਾਰ ਇਨਫੈਕਸ਼ਨ ਹੋ ਜੇ, ਜਿਵੇਂ ਟਾਈਮ ਹੋ
ਹੂੰ।
ਹਾਂ ਹਾਂ,
ਮਹੀਨਾ ਚ ਰਹਿ ਗਿਆ ਮੰਨ ਕੇ ਚੱਲੋ ਸੂਣ ਦੇ ਵਿੱਚ।
ਫਿਰ ਤਾਂ ਸੂਣ ਤੋਂ ਬਾਅਦ ਹੀ ਪਾ ਦਿਓ, ਕੋਈ ਗੱਲ ਨਹੀਂ, ਸੂ ਲੈਣ ਦਿਓ ਇਹਨੂੰ।
ਅੱਛਾ। ਅਸਲ ਜੇ ਤਰਸੇਮ ਪੈਰ ਧੋ ਦੇ ਤੁਹਾਨੂੰ ਦੋ ਤਿੰਨ ਦਿਨਾਂ ਬਾਅਦ ਸਹੀ ਹੈ ਨਾ?
ਹਾਂ ਜ਼ਰੂਰੀ ਹੈ, ਧੋ ਵੀ ਦਿਆ ਕਰੋ। ਹਾਂ ਹਾਂ,
ਕਿ ਮਤਲਬ ਜੋ ਇਹਦੀ ਮਿੱਟੀ ਮੁੱਟੀ ਰੇਤਾ ਆਉਂਦਾ
ਮਿੱਟੀ ਘੱਟਾ ਰੇਤਾ ਨਿਕਲ ਜਾਂਦਾ ਹੈਗਾ।
ਨਿਕਲ ਜਾਂਦਾ ਨਾ।
ਦੂਜੇ ਦਿਨ ਜੇ ਦਿਨ ਨਾ ਸਾਫ਼ ਕਰਨਾ ਵੀ ਚਾਹੀਦਾ, ਕਰ ਦਿਆ ਕਰੋ ਜੇ ਨਾ ਸਾਫ਼ ਰਹਿੰਦਾ ਹੈਗਾ, ਵਧੀਆ, ਖਰਾਬ ਨਹੀਂ ਹੁੰਦਾ।
ਅੱਛਾ ਅੱਛਾ ਅੱਛਾ। ਹਾਂ, ਵੀ ਜੋ ਨਹਾਉਣੇ ਨੂਣੇ ਤੋਂ ਚਲੋ ਸੁੰਬ ਚੱਕ ਕੇ ਤਾਂ ਵੀ ਚਲੋ ਮਿੱਟੀ ਮੁੱਟੀ ਕੱਢ ਦੇਣਾ।
ਹਾਂ ਹਾਂ, ਬਸ।
ਆਪਣੇ ਪਿੰਡ ਹੀ ਬਣਾਉਣਾ ਸਾਰੇ ਦਿਨਾਂ ਲਾਉਣਾ ਜੀ?
ਹਾਂ, ਆਪਣੇ ਪਿੰਡੀ।
ਲਓ ਵੀਰੋ, ਪਹਿਲਾਂ ਆਪਾਂ ਨੂਰਾਂ ਦੇ ਪੈਰ ਬਣਾ ਚੁੱਕੇ ਹਾਂ ਤੇ ਹੁਣ ਆਪਾਂ ਲਿਆਂਦੀ ਜਿੰਮੀ, ਯਾਨੀ ਕਿ ਲਾਲ ਚੰਬੀ, ਤੇ ਨਿਆਣੀ ਉਮਰ ਕਰਕੇ ਕਿ ਉਹ ਛੋਟੀ ਹੈ ਨਾ, ਜੇ ਮਹੀਨਿਆਂ 'ਚ ਹੀ ਮੰਨ ਕੇ ਚੱਲ ਦੋ ਸਵਾ ਕੁ ਦੋ ਸਾਲ ਦੀ ਹੈ ਨਾ,
ਨਹੀਂ, ਅਠਾਰਾਂ ਕੁ ਮਹੀਨੇ ਦੀ ਹੈ,
ਅਠਾਰਾਂ ਮਹੀਨਿਆਂ ਦੀ।
ਅਠਾਰਾਂ ਕੁ ਮਹੀਨਿਆਂ ਦੀ, ਠੀਕ ਹੈ, ਡੇਢ ਕੁ ਸਾਲ ਦੀ ਹੈ।
ਡੇਢ ਸਾਲ ਦੀ।
ਤੇ ਥੋੜ੍ਹੀ ਤੈਨੂੰ ਪਤਾ ਹੀ ਹੈ ਛੋਟੀ ਮੱਤ ਕਾਰਨ ਬੁੜਕ ਤੱਕ ਵੱਧ ਕਰਦੀ ਹੈ, ਤੇ ਇਸ ਲਈ ਵੀਰ ਨੇ ਬਣਾਈ ਜਾਂਦਾ ਪੈਰ। ਉਹ ਗੱਲ ਤਾਂ ਨਹੀਂ ਹੈਗੀ ਵੀ ਤੁਸੀਂ ਜ਼ਿਆਦਾ ਵੀ ਨਹੀਂ ਤੰਗ ਕਰਦੇ, ਤਾਂ ਸਿਆਣੀ ਵੀ ਹੈ। ਤੇ
ਪੈਰ ਦੀ ਕੁਆਲਿਟੀ ਦੇਖੋ ਵੀ, ਬਹੁਤ ਸੋਹਣਾ।
ਪੈਰ ਕਹਿੰਦਾ ਵੀਰ ਕਹਿੰਦਾ ਬਹੁਤ ਸੋਹਣਾ, ਤਰਸੇਮ ਕਹਿੰਦਾ ਕੁਆਲਿਟੀ ਦਿਖਾਈ ਵੀਰ ਨੇ ਕੈਮਰਾ ਨੇੜੇ ਕਰਕੇ। ਤੇ ਜੇ ਵੀ ਕੋਈ ਬਾਹਲੀ ਪ੍ਰੋਬਲਮ ਤਾਂ ਨਹੀਂ ਆਉਂਦੀ ਜਿਵੇਂ ਨਿਆਣੀ ਉਮਰ ਕਰਕੇ ਤਰਸੇਮ?
ਕਿਸ ਤਰ੍ਹਾਂ ਵੀ? ਨਹੀਂ ਨਹੀਂ, ਕੋਈ ਦਿੱਕਤ ਨਹੀਂ।
ਅੱਛਾ ਠੀਕ ਹੈ, ਮੇਰਾ ਪਛਾੜੀ ਫੁੜੀ ਇਹਨੂੰ ਨਹੀਂ ਆਪ ਨੂੰ ਪਾਉਣੀ ਪਈ ਹਨਾ?
ਪਹਿਲਾਂ ਤਾਂ ਤੰਗ ਕਰਦੀ ਸੀ, ਐਤਕੀ ਤਾਂ ਹੁਣ ਥੋੜਾ ਜਿਹਾ ਬਹੁਤ ਫਰਕ ਹੈਗਾ।
ਠੀਕ ਹੈ, ਵੀ ਜਿਵੇਂ ਜਿਵੇਂ ਸਿਆਣੀ ਹੁੰਦੀ ਜਾਂਦੀ ਹੈ।
ਆਹ ਫੜੀ, ਮੈਨੂੰ ਫੜਾਈ ਚੱਲੀ।
ਅਸਲ ਤਰਸੇਮ ਮਾਰਨਾ ਵੀ ਡੇਢ ਮਹੀਨੇ ਬਾਅਦ ਪੈਰ ਬਣਨੇ ਚਾਹੀਦੇ ਆ,
ਜ਼ਰੂਰੀ ਹੈ ਵੀਰੇ।
ਹਨਾ? ਵੀ ਜਿੰਨਾ ਆਪਾਂ ਲੰਮਾ ਟਾਈਮ ਪਾਈ ਜਾਂਦੇ ਆ, ਆਪਾਂ ਨੂੰ ਨੁਕਸਾਨ ਹੀ ਹੈ ਗੱਲ ਦੇ ਵਿੱਚ, ਹਨਾ?
ਹਾਂ ਹਾਂ, ਹੂੰ
ਮਿੱਟੀ ਮੁੱਟੀ ਜ਼ਿਆਦਾ ਇੱਥੇ ਸਮੈਲ ਹੀ ਲੱਗ ਜਾਂਦੀ ਵਿੱਚ ਮਾਰਨ, ਤੇ ਇੱਥੇ ਜ਼ਿਆਦਾ ਲੰਮਾ ਟਾਈਮ ਤੇ ਜ਼ਿਆਦਾ ਨਾ ਖਰਾਬ ਹੀ ਹੁੰਦਾ ਵਿੱਚੋਂ ਪੈਰ।
ਹਾਂਜੀ ਹਾਂਜੀ, ਹਾਂ
ਇੱਥੇ ਜੇ ਤਰਸੇਮ ਮੰਨ ਕੇ ਚੱਲ ਵੀ ਆਪਾਂ ਪੈਰ ਬਣਾਉਣ ਤੋਂ ਪਹਿਲਾਂ ਦੋ ਦਿਨ ਇਹਨੂੰ ਪਾਣੀ ਵਿੱਚ ਠੱਲ ਦਈਏ, ਵਧੀਆ ਚੀਜ਼ ਨਹੀਂ ਯਾਰ?
ਹਾਂ, ਵਧੀਆ ਪੋਲੇ ਪੈਰ ਹੁੰਦੇ, ਉਨੀ ਜ਼ਿਆਦਾ ਸਫਾਈ ਆਉਂਦੀ ਹੈਗੀ ਵੀਰੇ।
ਵੀ ਨਹੁੰ ਉਹ ਚੀਜ਼ ਨਾਲ ਪੋਲੇ ਹੋ ਜਾਂਦੇ ਨਾ।
ਜਿੰਨਾ ਨਰਮ ਪੈਰ ਨਰਮ ਹੋ ਕੇ ਬਣੂਗਾ ਨਾ, ਨਾਲੇ ਸਫਾਈ ਵੀ ਦੁ- ਦੁੱਗਣਾ ਆਊਗੀ ਉਹਦੇ ਵਿੱਚ
ਹੂੰ,
ਅੱਛਾ ਅੱਛਾ ਜੀ, ਠੀਕ ਹੈ ਜੀ।
ਤੇ ਵੱਧ ਬਣੂਗਾ,
ਕਿਉਂ ਕੱਚਾ ਪੈਰ ਹੋ ਜਾਂਦਾ ਹੈਗਾ ਹਨਾ?
ਪੋਲਾ ਹੋ ਜਾਂਦਾ, ਨਰਮ ਹੋ ਜਾਂਦਾ ਹੈਗਾ। ਇਹ ਹਾਂ ਵੀ ਕਿ ਜਿਹੜੇ ਪਾਸੇ ਵੀ।
ਹੂੰ, ਠੀਕ ਹੈ। ਤੁਸੀਂ ਕਿਹੜੇ ਕਿਹੜੇ ਏਰੀਏ ਜ਼ਿਆਦਾ ਜਾਂਦੇ ਹੋ?
ਏਰੀਆ ਦਾ ਵੀਰੇ ਯਾਰ, ਬਾਕੀ ਦਾ ਜਿਹੜਾ ਜਿੱਧਰ ਅਗਲਾ ਬੁਲਾ ਲੈਂਦਾ ਉੱਧਰ ਹੀ। ਹੁਣ ਜਾਂ ਪਟਿਆਲੇ ਸਾਈਡ ਜਾਣਾ ਮੈਂ ਦੋ ਕੁ ਦਿਨਾਂ ਤੱਕ, ਸ਼ਾਇਦ ਮੰਗਲਵਾਰ ਨੂੰ।
ਅੱਛਾ, ਠੀਕ ਹੈ।
ਮੰਗਲਵਾਰ ਦਾ ਟਾਈਮ ਦਿੱਤਾ ਹੋਇਆ ਉਹਨਾਂ ਨੂੰ।
ਠੀਕ ਹੈ। ਅੱਛਾ, ਪਟਿਆਲੇ ਤੱਕ ਜਾਂਦੇ ਹੋ?
ਤੇ ਪਟਿਆਲੇ ਤੋਂ ਵੀ ਅੱਗੇ ਹੀ ਜਾਣਾ ਹੈਗਾ।
ਚਲੋ ਕੋਈ ਗੱਲ, ਏਰੀਆ ਹੋ ਗਿਆ ਪਟਿਆਲਾ।
ਹਾਂ, ਪਟਿਆਲਾ ਏਰੀਆ
ਠੀਕ ਹੈ।
ਤੇ ਬਠਿੰਡਾ,
ਠੀਕ ਹੈ।
ਸਰਸਾ ਤੇ ਰਾਜਸਥਾਨ ਹੋ ਕੇ ਡੱਬ ਡੁੱਬ ਵਾਲੀ ਬਹੁਤ ਸਾਰੇ ਕਿਤੇ ਜਾਣਾ ਮੈਂ।
ਠੀਕ ਹੈ। ਹਾਂਜੀ। ਅੱਛਾ, ਬਹੁਤ ਮਕਾ ਗੱਲ ਯਾਰ, ਤੂੰ ਅੱਧੇ ਪੰਜਾਬ 'ਚ ਘੁੰਮਦਾ ਕਹਿਣ ਦਾ ਮਤਲਬ ਯਾਰ, ਹਨਾ? ਵਿੱਚ ਰਸਤਾ ਅੱਧਾ ਹਰਿਆਣਾ ਵੀ ਆ ਗਿਆ ਨਾ।
ਅੱਧਾ ਦਾ ਕੀ, ਬਾਕੀ ਥੋੜਾ ਜਿਹਾ ਘੁੰਮਿਆਗਾ, ਥੋੜਾ ਜਿਹਾ ਘੁੰਮਿਆਗਾ, ਹਜੇ ਘੁੰਮ ਲੈਣਾ ਹੈਗਾ।
ਠੀਕ ਹੈ। ਹਾਂ,
ਜਿਵੇਂ
ਠੀਕ ਹੈ। ਕਿ ਕਿ ਹਰ
ਪਰਮਾਤਮਾ ਦੇ ਉਹ ਹੈਗਾ ਨਾ, ਜਿੱਥੇ ਆਪਣਾ ਕੋਈ ਦਾਣਾ ਪਾਣੀ ਲਿਖਿਆ ਉੱਥੇ ਹੀ ਜਾਣਾ ਆਪਾਂ ਨੇ।
ਸਹੀ ਗੱਲ ਹੈ। ਹੂੰ ਹੂੰ।
ਖੜ ਜਾ, ਪੈਰ ਚੱਕ, ਚੱਕੋ ਪੈਰ, ਪੈਰ ਚੱਕੋ ਜੀ।
ਫਿਰ ਜਿਹੜਾ ਹੁਨਰ ਹੁੰਦਾ ਨਾ ਬੰਦੇ ਨੂੰ ਮੱਲੋ ਮੱਲੀ ਲੈ ਜਾਂਦਾ, ਕਿਉਂਕਿ ਜਦੋਂ ਤੇਰੀ ਦੱਸ ਪੈਂਦੀ ਪੈਰ, ਕਿਉਂਕਿ ਇੱਕ ਕੁਆਲਿਟੀ 'ਚ ਫਰਕ ਹੁੰਦਾ ਨਾ। ਬਣਾਈ ਤਾਂ ਚੱਲ ਬਹੁਤ ਜਾਂਦੇ ਨੇ, ਪਰ ਆਪਾਂ ਇਹ ਜਿਹੀ ਗੱਲ ਨਹੀਂ ਵੀ ਬੰਦੇ ਦਾ ਨਾਮ ਹੀ ਚੱਲਦਾ ਹੁੰਦਾ ਨਾ।
ਹਾਂਜੀ ਹਾਂਜੀ, ਹਾਂ ਹਾਂ
ਵੀ ਆਪਾਂ ਜੇ ਬਣਾਉਣੇ ਵੀ ਬਾਈ ਤਰਸੇਮ ਤੋਂ ਹੀ ਬਣਾਉਣੇ ਆ।
ਹਾਂ ਹਾਂ ਜੀ ਹਾਂਜੀ। ਹੁਣ ਬਾਈ ਹੋਰਾਂ ਨੂੰ ਮੈਂ ਜਦੋਂ ਤਲਵੰਡੀ ਮਿਲਿਆ ਸੀ ਤੁਹਾਨੂੰ, ਉਸ ਦਿਨ ਦਾ ਆਖਿਆ ਹੋਇਆ ਤੁਹਾਡਾ, ਹੁਣ ਦਸ ਪੰਦਰਾਂ ਦਿਨ ਤਾਂ ਹੋ ਹੀ ਗਏ ਮਿਲਿਆ ਤੇ ਮੈਂ ਇੱਕ ਮਹੀਨਾ ਹੋ ਗਿਆ ਸ਼ਾਇਦ।
ਹਾਂ, ਸਹੀ ਗੱਲ ਹੈ। ਹੋ ਗਏ ਹੋਣੇ, ਹਾਂ।
ਅੱਜ ਚਾਰ ਛੇ ਤਰੀਕ ਹੋ ਗਈ, ਚਾਰ ਤੋਂ ਸ਼ੁਰੂ ਸੀ ਉਹ, ਆਪਾਂ ਅੱਠ ਨੂੰ ਮਿਲੇ ਸੀ, ਮਹੀਨਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਹੁਣ ਮਹੀਨੇ ਬਾਅਦ ਤੋਂ ਤੁਹਾਡਾ ਟਾਈਮ ਲੱਗਿਆ, ਤੁਸੀਂ ਉਦੋਂ ਹੀ ਕਹਿਤਾ ਸੀ ਵੀ ਆ ਕੇ ਜਾਇਓ।
ਸਹੀ ਗੱਲ ਹੈ। ਯਾਨੀ ਕਿ ਕਹਿਣ ਦਾ ਮਤਲਬ ਤੁਹਾਨੂੰ ਇੱਕ ਮਹੀਨਾ ਪਹਿਲਾਂ ਤੁਹਾਡਾ ਆਰਡਰ ਕਰਨਾ ਪਊਗਾ ਨਾ।
ਹਾਂ, ਆਰਡਰ ਕੀਤਾ ਸੀਗਾ, ਆਰਡਰ ਕੀਤਾ ਸੀਗਾ।
ਸਹੀ ਗੱਲ ਹੈ ਵੀ ਐਡਵਾਂਸ ਬੁਕਿੰਗ ਕਰਨੀ ਪਊ।